ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Miss Chandigarh ਨੇ ਕਰੋੜਾਂ ਦੀ ਲੁੱਟ ਕੀਤੀ ਹੈ। ਸੋਸ਼ਲ ਮੀਡੀਆ ਰਾਹੀਂ ਇਹ ਸੋਹਣੀ ਮੁਟਿਆਰ, ਜੋ ਕਿ Miss Chandigarh ਦਾ ਖਿਤਾਬ ਵੀ ਜਿੱਤ ਚੁੱਕੀ ਸੀ, ਸ਼ਿਕਾਰ ਫਸਾਉਂਦੀ ਸੀ ਫੇਸਬੁੱਕ, ਇੰਸਟਾਗ੍ਰਾਮ ਦੇ ਜ਼ਰੀਏ, ਤੇ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਗੌਰਤਲਬ ਇਹ ਵੀ ਹੈ ਕਿ ਇਸ ਦੇ ਪਤੀ ਨੂੰ ਪਹਿਲਾਂ ਹੀ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ ਤੇ ਹੁਣ ਪੁੱਤ ਤੇ ਮਾਂ ਦੋਵੇਂ ਗ੍ਰਿਫਤਾਰ ਹੋਏ ਨੇ। ਢਾਈ ਤੋਂ ਤਿੰਨ ਕਰੋੜ ਦੀ ਠੱਗੀ ਹੈ। ਦਰਅਸਲ ਇਸ ਔਰਤ ਦੀਆਂ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਦੀ ਕਹਾਣੀ ਹੈ ਮੋਹਾਲੀ ਦੇ ਨਾਲ ਜੁੜੀ ਹੋਈ। ਮੋਹਾਲੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਕਿਉਂਕਿ ਇਸ ਨੇ ਵੱਖ-ਵੱਖ ਲੋਕਾਂ ਦੇ ਨਾਲ ਕੁੱਲ ਤਿੰਨ ਕਰੋੜ ਦੀ ਹੁਣ ਤੱਕ ਠੱਗੀ ਕੀਤੀ ਹੈ ਤੇ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਇਹ ਠੱਗੀ ਦੀ ਗਿਣਤੀ, ਅਮਾਉਂਟ ਹੋਰ ਵੀ ਵੱਧ ਸਕਦਾ ਹੈ। ਦਰਅਸਲ ਮੋਹਾਲੀ ਦੇ ਗਿਆਰਾਂ ਫੇਸ ਦੇ ਵਿੱਚ ਇਸ ਨੇ ਇੱਕ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਸੀ ਆਪਣੇ ਘਰ ਵਾਲੇ ਦੇ ਨਾਲ ਰਲ ਕੇ, ਤੇ ਜਿੱਥੇ ਵਿਦੇਸ਼ ਭੇਜਣ ਦੇ ਨਾਂ ਉੱਤੇ ਇਹਨਾਂ ਨੇ ਲੱਖਾਂ ਰੁਪਏ ਹਰ ਲੋਕਾਂ ਤੋਂ ਲਏ, ਪਰ ਕਦੇ ਵੀ ਕਿਸੇ ਨੂੰ ਵਿਦੇਸ਼ ਨਾ ਭੇਜਿਆ ਤੇ ਫਿਰ ਉਹਨਾਂ ਦੇ ਫੋਨ ਚੱਕਣੇ ਵੀ ਬੰਦ ਕਰ ਦਿੱਤੇ। ਇਸ ਦਾ ਨਾਮ ਅਪਰਨਾ ਸਗੋਤਰਾ ਹੈ, ਜਿਸ ਨੇ ਆਪਣੇ ਘਰ ਵਾਲੇ ਦੇ ਨਾਲ ਰਲ ਕੇ ਇਹ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਸੀ। ਪੁਲਿਸ ਨੇ ਹੁਣ ਇਸ ਦੇ ਕੋਲੋਂ ਪੰਜ ਸੌ ਗ੍ਰਾਮ ਸੋਨੇ ਦੇ ਬਿਸਕਟ, ਸੱਤ ਲੱਖ ਕੈਸ਼ ਤੇ ਇੱਕ ਫੋਰਡ ਕਾਰ ਵੀ ਬਰਾਮਦ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਧਨ ਸੰਪਤੀ ਜੋ ਠੱਗੀਆਂ ਨਾਲ ਬਣਾਈ ਹੈ, ਇਸ ਦੀ ਕੁੱਲ ਕੀਮਤ ਕਿਤੇ ਜ਼ਿਆਦਾ ਵੱਧ ਹੋ ਸਕਦੀ ਹੈ ਤੇ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। ਤਾਂ ਦਰਅਸਲ ਅਪਰਨਾ ਸਗੋਤਰਾ ਉੱਤੇ ਵੱਖ-ਵੱਖ ਠੱਗੀ ਦੇ ਹੁਣ ਤੱਕ ਪੱਚੀ ਤੋਂ ਤੀਹ ਮਾਮਲੇ ਰਜਿਸਟਰਡ ਨੇ ਤੇ ਇਹਨਾਂ ਮਾਮਲਿਆਂ ਦੀ ਗਿਣਤੀ ਦੀ ਪੜਤਾਲ ਹਾਲੇ ਹੋਰ ਵੀ ਹੋ ਰਹੀ ਹੈ ਕਿ ਵੱਖ-ਵੱਖ ਥਾਵਾਂ ਉੱਤੇ ਮਾਮਲੇ ਹੋਰ ਵੀ ਦਰਜ ਹੋ ਸਕਦੇ ਨੇ। ਅਪਰਨਾ ਸਗੋਤਰਾ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਚਾਲੀ ਸਾਲ ਦੀ ਉਮਰ ਤੋਂ ਵੱਧ ਵਾਲੇ ਮਿਸਿਜ ਚੰਡੀਗੜ੍ਹ ਕੰਪੀਟੀਸ਼ਨ ਦਾ ਖਿਤਾਬ ਜਿੱਤਿਆ ਸੀ। ਪੇਸ਼ੇ ਵਜੋਂ ਅਪਰਨਾ ਇੱਕ ਵਕੀਲ ਵੀ ਹੈ, ਯਾਨੀ ਕਿ ਉਹ ਕਾਨੂੰਨ ਨੂੰ ਭਲੀ ਭਾਂਤ ਜਾਣਦੀ ਸਮਝਦੀ ਹੈ, ਉਸਨੇ ਕਾਨੂੰਨ ਦੀ ਪੜ੍ਹਾਈ ਕੀਤੀ ਹੈ, ਪਰ ਫਿਰ ਵੀ ਉਸਨੇ ਇਸੇ ਕਾਨੂੰਨ ਦਾ ਫਾਇਦਾ ਚੁੱਕਿਆ, ਕਾਨੂੰਨ ਤੋੜਿਆ ਤੇ ਲੱਖਾਂ ਬੇਗੁਨਾਹ ਲੋਕਾਂ ਨੂੰ ਉਹਨਾਂ ਦੀ ਮਿਹਨਤ ਵਾਲੀ ਕਮਾਈ ਨੂੰ ਲੁੱਟ ਲਿਆ ਤੇ ਹੁਣ ਤੱਕ ਤਿੰਨ ਕਰੋੜ ਦੀ ਲੁੱਟ ਇਸ ਪਰਿਵਾਰ ਵੱਲੋਂ, ਇਸ Miss Chandigarh ਵੱਲੋਂ ਕੀਤੀ ਗਈ ਹੈ ਤੇ ਪੜਤਾਲ ਬਾਕੀ ਦੀ ਜਾਰੀ ਹੈ। ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Miss Chandigarh ਨੇ ਕਰੋੜਾਂ ਦੀ ਲੁੱਟ ਕੀਤੀ ਹੈ। ਸੋਸ਼ਲ ਮੀਡੀਆ ਰਾਹੀਂ ਇਹ ਸੋਹਣੀ ਮੁਟਿਆਰ, ਜੋ ਕਿ Miss Chandigarh ਦਾ ਖਿਤਾਬ ਵੀ ਜਿੱਤ ਚੁੱਕੀ ਸੀ, ਸ਼ਿਕਾਰ ਫਸਾਉਂਦੀ ਸੀ ਫੇਸਬੁੱਕ, ਇੰਸਟਾਗ੍ਰਾਮ ਦੇ ਜ਼ਰੀਏ ਤੇ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਗੌਰਤਲਬ ਇਹ ਵੀ ਹੈ ਕਿ ਇਸ ਦੇ ਪਤੀ ਨੂੰ ਪਹਿਲਾਂ ਹੀ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ ਤੇ ਹੁਣ ਪੁੱਤ ਤੇ ਮਾਂ ਦੋਵੇਂ ਗ੍ਰਿਫਤਾਰ ਹੋਏ ਨੇ। ਢਾਈ ਤੋਂ ਤਿੰਨ ਕਰੋੜ ਦੀ ਠੱਗੀ ਹੈ। ਦਰਅਸਲ ਇਸ ਔਰਤ ਦੀਆਂ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਦੀ ਕਹਾਣੀ ਹੈ ਮੋਹਾਲੀ ਦੇ ਨਾਲ ਜੁੜੀ ਹੋਈ। ਮੋਹਾਲੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਕਿਉਂਕਿ ਇਸ ਨੇ ਵੱਖ-ਵੱਖ ਲੋਕਾਂ ਦੇ ਨਾਲ ਕੁੱਲ ਤਿੰਨ ਕਰੋੜ ਦੀ ਹੁਣ ਤੱਕ ਠੱਗੀ ਕੀਤੀ ਹੈ ਤੇ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਇਹ ਠੱਗੀ ਦੀ ਗਿਣਤੀ, ਅਮਾਉਂਟ ਹੋਰ ਵੀ ਵੱਧ ਸਕਦਾ ਹੈ। ਦਰਅਸਲ ਮੋਹਾਲੀ ਦੇ ਗਿਆਰਾਂ ਫੇਸ ਦੇ ਵਿੱਚ ਇਸ ਨੇ ਇੱਕ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਸੀ ਆਪਣੇ ਘਰ ਵਾਲੇ ਦੇ ਨਾਲ ਰਲ ਕੇ, ਤੇ ਜਿੱਥੇ ਵਿਦੇਸ਼ ਭੇਜਣ ਦੇ ਨਾਂ ਉੱਤੇ ਇਹਨਾਂ ਨੇ ਲੱਖਾਂ ਰੁਪਏ ਹਰ ਲੋਕਾਂ ਤੋਂ ਲਏ, ਪਰ ਕਦੇ ਵੀ ਕਿਸੇ ਨੂੰ ਵਿਦੇਸ਼ ਨਾ ਭੇਜਿਆ ਤੇ ਫਿਰ ਉਹਨਾਂ ਦੇ ਫੋਨ ਚੱਕਣੇ ਵੀ ਬੰਦ ਕਰ ਦਿੱਤੇ। ਇਸ ਦਾ ਨਾਮ ਅਪਰਨਾ ਸਗੋਤਰਾ ਹੈ, ਜਿਸ ਨੇ ਆਪਣੇ ਘਰ ਵਾਲੇ ਦੇ ਨਾਲ ਰਲ ਕੇ ਇਹ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਸੀ। ਪੁਲਿਸ ਨੇ ਹੁਣ ਇਸ ਦੇ ਕੋਲੋਂ ਪੰਜ ਸੌ ਗ੍ਰਾਮ ਸੋਨੇ ਦੇ ਬਿਸਕਟ, ਸੱਤ ਲੱਖ ਕੈਸ਼ ਤੇ ਇੱਕ ਫੋਰਡ ਕਾਰ ਵੀ ਬਰਾਮਦ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਧਨ ਸੰਪਤੀ ਜੋ ਠੱਗੀਆਂ ਨਾਲ ਬਣਾਈ ਹੈ, ਇਸ ਦੀ ਕੁੱਲ ਕੀਮਤ ਕਿਤੇ ਜ਼ਿਆਦਾ ਵੱਧ ਹੋ ਸਕਦੀ ਹੈ ਤੇ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। ਤਾਂ ਦਰਅਸਲ ਅਪਰਨਾ ਸਗੋਤਰਾ ਉੱਤੇ ਵੱਖ-ਵੱਖ ਠੱਗੀ ਦੇ ਹੁਣ ਤੱਕ ਪੱਚੀ ਤੋਂ ਤੀਹ ਮਾਮਲੇ ਰਜਿਸਟਰਡ ਨੇ ਤੇ ਇਹਨਾਂ ਮਾਮਲਿਆਂ ਦੀ ਗਿਣਤੀ ਦੀ ਪੜਤਾਲ ਹਾਲੇ ਹੋਰ ਵੀ ਹੋ ਰਹੀ ਹੈ ਕਿ ਵੱਖ-ਵੱਖ ਥਾਵਾਂ ਉੱਤੇ ਮਾਮਲੇ ਹੋਰ ਵੀ ਦਰਜ ਹੋ ਸਕਦੇ ਨੇ। ਅਪਰਨਾ ਸਗੋਤਰਾ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਚਾਲੀ ਸਾਲ ਦੀ ਉਮਰ ਤੋਂ ਵੱਧ ਵਾਲੇ ਮਿਸਿਜ ਚੰਡੀਗੜ੍ਹ ਕੰਪੀਟੀਸ਼ਨ ਦਾ ਖਿਤਾਬ ਜਿੱਤਿਆ ਸੀ। ਪੇਸ਼ੇ ਵਜੋਂ ਅਪਰਨਾ ਇੱਕ ਵਕੀਲ ਵੀ ਹੈ, ਯਾਨੀ ਕਿ ਉਹ ਕਾਨੂੰਨ ਨੂੰ ਭਲੀ ਭਾਂਤ ਜਾਣਦੀ ਸਮਝਦੀ ਹੈ, ਉਸਨੇ ਕਾਨੂੰਨ ਦੀ ਪੜ੍ਹਾਈ ਕੀਤੀ ਹੈ, ਪਰ ਫਿਰ ਵੀ ਉਸਨੇ ਇਸੇ ਕਾਨੂੰਨ ਦਾ ਫਾਇਦਾ ਚੁੱਕਿਆ, ਕਾਨੂੰਨ ਤੋੜਿਆ ਤੇ ਲੱਖਾਂ ਬੇਗੁਨਾਹ ਲੋਕਾਂ ਨੂੰ ਉਹਨਾਂ ਦੀ ਮਿਹਨਤ ਵਾਲੀ ਕਮਾਈ ਨੂੰ ਲੁੱਟ ਲਿਆ ਤੇ ਹੁਣ ਤੱਕ ਤਿੰਨ ਕਰੋੜ ਦੀ ਲੁੱਟ ਇਸ ਪਰਿਵਾਰ ਵੱਲੋਂ, ਇਸ Miss Chandigarh ਵੱਲੋਂ ਕੀਤੀ ਗਈ ਹੈ ਤੇ ਪੜਤਾਲ ਬਾਕੀ ਦੀ ਜਾਰੀ ਹੈ। ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Miss Chandigarh ਨੇ ਕਰੋੜਾਂ ਦੀ ਲੁੱਟ ਕੀਤੀ ਹੈ ਸੋਸ਼ਲ ਮੀਡੀਆ ਰਾਹੀਂ। ਇਹ ਸੋਹਣੀ ਮੁਟਿਆਰ ਜੋ ਕਿ Miss Chandigarh ਦਾ ਖਿਤਾਬ ਵੀ ਜਿੱਤ ਚੁੱਕੀ ਸੀ, ਸ਼ਿਕਾਰ ਫਸਾਉਂਦੀ ਸੀ ਫੇਸਬੁੱਕ, ਇੰਸਟਾਗ੍ਰਾਮ ਦੇ ਜ਼ਰੀਏ ਤੇ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਗੌਰਤਲਬ ਇਹ ਵੀ ਹੈ ਕਿ ਇਸ ਦੇ ਪਤੀ ਨੂੰ ਪਹਿਲਾਂ ਹੀ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ ਤੇ ਹੁਣ ਪੁੱਤ ਤੇ ਮਾਂ ਦੋਵੇਂ ਗ੍ਰਿਫਤਾਰ ਹੋਏ ਨੇ। ਢਾਈ ਤੋਂ ਤਿੰਨ ਕਰੋੜ ਦੀ ਠੱਗੀ ਹੈ। ਦਰਅਸਲ ਇਸ ਔਰਤ ਦੀਆਂ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਦੀ ਕਹਾਣੀ ਹੈ ਮੋਹਾਲੀ ਦੇ ਨਾਲ ਜੁੜੀ ਹੋਈ। ਮੋਹਾਲੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਕਿਉਂਕਿ ਇਸ ਨੇ ਵੱਖ-ਵੱਖ ਲੋਕਾਂ ਦੇ ਨਾਲ ਕੁੱਲ ਤਿੰਨ ਕਰੋੜ ਦੀ ਹੁਣ ਤੱਕ ਠੱਗੀ ਕੀਤੀ ਹੈ ਤੇ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਇਹ ਠੱਗੀ ਦੀ ਗਿਣਤੀ ਅਮਾਉਂਟ ਹੋਰ ਵੀ ਵੱਧ ਸਕਦਾ ਹੈ। ਦਰਅਸਲ ਮੋਹਾਲੀ ਦੇ ਗਿਆਰਾਂ ਫੇਸ ਦੇ ਵਿੱਚ ਇਸ ਨੇ ਇੱਕ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਸੀ ਆਪਣੇ ਘਰ ਵਾਲੇ ਦੇ ਨਾਲ ਰਲ ਕੇ ਤੇ ਜਿੱਥੇ ਵਿਦੇਸ਼ ਭੇਜਣ ਦੇ ਨਾਂ ਉੱਤੇ ਇਹਨਾਂ ਨੇ ਲੱਖਾਂ ਰੁਪਏ ਹਰ ਲੋਕਾਂ ਤੋਂ ਲਏ, ਪਰ ਕਦੇ ਵੀ ਕਿਸੇ ਨੂੰ ਵਿਦੇਸ਼ ਨਾ ਭੇਜਿਆ ਤੇ ਫਿਰ ਉਹਨਾਂ ਦੇ ਫੋਨ ਚੱਕਣੇ ਵੀ ਬੰਦ ਕਰ ਦਿੱਤੇ। ਇਸ ਦਾ ਨਾਮ ਅਪਰਨਾ ਸਗੋਤਰਾ ਹੈ, ਜਿਸ ਨੇ ਆਪਣੇ ਘਰ ਵਾਲੇ ਦੇ ਨਾਲ ਰਲ ਕੇ ਇਹ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਸੀ। ਪੁਲਿਸ ਨੇ ਹੁਣ ਇਸ ਦੇ ਕੋਲੋਂ ਪੰਜ ਸੌ ਗ੍ਰਾਮ ਸੋਨੇ ਦੇ ਬਿਸਕਟ, ਸੱਤ ਲੱਖ ਕੈਸ਼ ਤੇ ਇੱਕ ਫੋਰਡ ਕਾਰ ਵੀ ਬਰਾਮਦ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਧਨ ਸੰਪਤੀ ਜੋ ਠੱਗੀਆਂ ਨਾਲ ਬਣਾਈ ਹੈ, ਇਸ ਦੀ ਕੁੱਲ ਕੀਮਤ ਕਿਤੇ ਜ਼ਿਆਦਾ ਵੱਧ ਹੋ ਸਕਦੀ ਹੈ ਤੇ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। ਤਾਂ ਦਰਅਸਲ ਅਪਰਨਾ ਸਗੋਤਰਾ ਉੱਤੇ ਵੱਖ-ਵੱਖ ਠੱਗੀ ਦੇ ਹੁਣ ਤੱਕ ਪੱਚੀ ਤੋਂ ਤੀਹ ਮਾਮਲੇ ਰਜਿਸਟਰਡ ਨੇ ਤੇ ਇਹਨਾਂ ਮਾਮਲਿਆਂ ਦੀ ਗਿਣਤੀ ਦੀ ਪੜਤਾਲ ਹਾਲੇ ਹੋਰ ਵੀ ਹੋ ਰਹੀ ਹੈ ਕਿ ਵੱਖ-ਵੱਖ ਥਾਵਾਂ ਉੱਤੇ ਮਾਮਲੇ ਹੋਰ ਵੀ ਦਰਜ ਹੋ ਸਕਦੇ ਨੇ। ਅਪਰਨਾ ਸਗੋਤਰਾ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਚਾਲੀ ਸਾਲ ਦੀ ਉਮਰ ਤੋਂ ਵੱਧ ਵਾਲੇ ਮਿਸਿਜ ਚੰਡੀਗੜ੍ਹ ਕੰਪੀਟੀਸ਼ਨ ਦਾ ਖਿਤਾਬ ਜਿੱਤਿਆ ਸੀ। ਪੇਸ਼ੇ ਵਜੋਂ ਅਪਰਨਾ ਇੱਕ ਵਕੀਲ ਵੀ ਹੈ, ਯਾਨੀ ਕਿ ਉਹ ਕਾਨੂੰਨ ਨੂੰ ਭਲੀ ਭਾਂਤ ਜਾਣਦੀ ਸਮਝਦੀ ਹੈ, ਉਸਨੇ ਕਾਨੂੰਨ ਦੀ ਪੜ੍ਹਾਈ ਕੀਤੀ ਹੈ, ਪਰ ਫਿਰ ਵੀ ਉਸਨੇ ਇਸੇ ਕਾਨੂੰਨ ਦਾ ਫਾਇਦਾ ਚੁੱਕਿਆ, ਕਾਨੂੰਨ ਤੋੜਿਆ ਤੇ ਲੱਖਾਂ ਬੇਗੁਨਾਹ ਲੋਕਾਂ ਨੂੰ ਉਹਨਾਂ ਦੀ ਮਿਹਨਤ ਵਾਲੀ ਕਮਾਈ ਨੂੰ ਲੁੱਟ ਲਿਆ। ਤੇ ਹੁਣ ਤੱਕ ਤਿੰਨ ਕਰੋੜ ਦੀ ਲੁੱਟ ਇਸ ਪਰਿਵਾਰ ਵੱਲੋਂ, ਇਸ Miss Chandigarh ਵੱਲੋਂ ਕੀਤੀ ਗਈ ਹੈ ਤੇ ਪੜਤਾਲ ਬਾਕੀ ਦੀ ਜਾਰੀ ਹੈ। ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Miss Chandigarh ਨੇ ਕਰੋੜਾਂ ਦੀ ਲੁੱਟ ਕੀਤੀ ਹੈ। ਸੋਸ਼ਲ ਮੀਡੀਆ ਰਾਹੀਂ ਇਹ ਸੋਹਣੀ ਮੁਟਿਆਰ ਜੋ ਕਿ Miss Chandigarh ਦਾ ਖਿਤਾਬ ਵੀ ਜਿੱਤ ਚੁੱਕੀ ਸੀ, ਸ਼ਿਕਾਰ ਫਸਾਉਂਦੀ ਸੀ ਫੇਸਬੁੱਕ, ਇੰਸਟਾਗ੍ਰਾਮ ਦੇ ਜ਼ਰੀਏ, ਤੇ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਗੌਰਤਲਬ ਇਹ ਵੀ ਹੈ ਕਿ ਇਸ ਦੇ ਪਤੀ ਨੂੰ ਪਹਿਲਾਂ ਹੀ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ ਤੇ ਹੁਣ ਪੁੱਤ ਤੇ ਮਾਂ ਦੋਵੇਂ ਗ੍ਰਿਫਤਾਰ ਹੋਏ ਨੇ। ਢਾਈ ਤੋਂ ਤਿੰਨ ਕਰੋੜ ਦੀ ਠੱਗੀ ਹੈ। ਦਰਅਸਲ ਇਸ ਔਰਤ ਦੀਆਂ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਦੀ ਕਹਾਣੀ ਹੈ ਮੋਹਾਲੀ ਦੇ ਨਾਲ ਜੁੜੀ ਹੋਈ। ਮੋਹਾਲੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਕਿਉਂਕਿ ਇਸ ਨੇ ਵੱਖ-ਵੱਖ ਲੋਕਾਂ ਦੇ ਨਾਲ ਕੁੱਲ ਤਿੰਨ ਕਰੋੜ ਦੀ ਹੁਣ ਤੱਕ ਠੱਗੀ ਕੀਤੀ ਹੈ ਤੇ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਇਹ ਠੱਗੀ ਦੀ ਗਿਣਤੀ ਅਮਾਉਂਟ ਹੋਰ ਵੀ ਵੱਧ ਸਕਦਾ ਹੈ। ਦਰਅਸਲ ਮੋਹਾਲੀ ਦੇ ਗਿਆਰਾਂ ਫੇਸ ਦੇ ਵਿੱਚ ਇਸ ਨੇ ਇੱਕ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਸੀ ਆਪਣੇ ਘਰ ਵਾਲੇ ਦੇ ਨਾਲ ਰਲ ਕੇ, ਤੇ ਜਿੱਥੇ ਵਿਦੇਸ਼ ਭੇਜਣ ਦੇ ਨਾਂ ਉੱਤੇ ਇਹਨਾਂ ਨੇ ਲੱਖਾਂ ਰੁਪਏ ਹਰ ਲੋਕਾਂ ਤੋਂ ਲਏ, ਪਰ ਕਦੇ ਵੀ ਕਿਸੇ ਨੂੰ ਵਿਦੇਸ਼ ਨਾ ਭੇਜਿਆ ਤੇ ਫਿਰ ਉਹਨਾਂ ਦੇ ਫੋਨ ਚੱਕਣੇ ਵੀ ਬੰਦ ਕਰ ਦਿੱਤੇ। ਇਸ ਦਾ ਨਾਮ ਅਪਰਨਾ ਸਗੋਤਰਾ ਹੈ, ਜਿਸ ਨੇ ਆਪਣੇ ਘਰ ਵਾਲੇ ਦੇ ਨਾਲ ਰਲ ਕੇ ਇਹ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਸੀ। ਪੁਲਿਸ ਨੇ ਹੁਣ ਇਸ ਦੇ ਕੋਲੋਂ ਪੰਜ ਸੌ ਗ੍ਰਾਮ ਸੋਨੇ ਦੇ ਬਿਸਕਟ, ਸੱਤ ਲੱਖ ਕੈਸ਼ ਤੇ ਇੱਕ ਫੋਰਡ ਕਾਰ ਵੀ ਬਰਾਮਦ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਧਨ ਸੰਪਤੀ ਜੋ ਠੱਗੀਆਂ ਨਾਲ ਬਣਾਈ ਹੈ, ਇਸ ਦੀ ਕੁੱਲ ਕੀਮਤ ਕਿਤੇ ਜ਼ਿਆਦਾ ਵੱਧ ਹੋ ਸਕਦੀ ਹੈ ਤੇ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। ਤਾਂ ਦਰਅਸਲ ਅਪਰਨਾ ਸਗੋਤਰਾ ਉੱਤੇ ਵੱਖ-ਵੱਖ ਠੱਗੀ ਦੇ ਹੁਣ ਤੱਕ ਪੱਚੀ ਤੋਂ ਤੀਹ ਮਾਮਲੇ ਰਜਿਸਟਰਡ ਨੇ ਤੇ ਇਹਨਾਂ ਮਾਮਲਿਆਂ ਦੀ ਗਿਣਤੀ ਦੀ ਪੜਤਾਲ ਹਾਲੇ ਹੋਰ ਵੀ ਹੋ ਰਹੀ ਹੈ ਕਿ ਵੱਖ-ਵੱਖ ਥਾਵਾਂ ਉੱਤੇ ਮਾਮਲੇ ਹੋਰ ਵੀ ਦਰਜ ਹੋ ਸਕਦੇ ਨੇ। ਅਪਰਨਾ ਸਗੋਤਰਾ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਚਾਲੀ ਸਾਲ ਦੀ ਉਮਰ ਤੋਂ ਵੱਧ ਵਾਲੇ Miss Chandigarh ਕੰਪੀਟੀਸ਼ਨ ਦਾ ਖਿਤਾਬ ਜਿੱਤਿਆ ਸੀ। ਪੇਸ਼ੇ ਵਜੋਂ ਅਪਰਨਾ ਇੱਕ ਵਕੀਲ ਵੀ ਹੈ, ਯਾਨੀ ਕਿ ਉਹ ਕਾਨੂੰਨ ਨੂੰ ਭਲੀ ਭਾਂਤ ਜਾਣਦੀ ਸਮਝਦੀ ਹੈ, ਉਸਨੇ ਕਾਨੂੰਨ ਦੀ ਪੜ੍ਹਾਈ ਕੀਤੀ ਹੈ, ਪਰ ਫਿਰ ਵੀ ਉਸਨੇ ਇਸੇ ਕਾਨੂੰਨ ਦਾ ਫਾਇਦਾ ਚੁੱਕਿਆ, ਕਾਨੂੰਨ ਤੋੜਿਆ ਤੇ ਲੱਖਾਂ ਬੇਗੁਨਾਹ ਲੋਕਾਂ ਨੂੰ ਉਹਨਾਂ ਦੀ ਮਿਹਨਤ ਵਾਲੀ ਕਮਾਈ ਨੂੰ ਲੁੱਟ ਲਿਆ। ਤੇ ਹੁਣ ਤੱਕ ਤਿੰਨ ਕਰੋੜ ਦੀ ਲੁੱਟ ਇਸ ਪਰਿਵਾਰ ਵੱਲੋਂ, ਇਸ Miss Chandigarh ਵੱਲੋਂ ਕੀਤੀ ਗਈ ਹੈ ਤੇ ਪੜਤਾਲ ਬਾਕੀ ਦੀ ਜਾਰੀ ਹੈ।
ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Miss Chandigarh ਨੇ ਕਰੋੜਾਂ ਦੀ ਲੁੱਟ ਕੀਤੀ ਹੈ ਸੋਸ਼ਲ ਮੀਡੀਆ ਰਾਹੀਂ। ਇਹ ਸੋਹਣੀ ਮੁਟਿਆਰ ਜੋ ਕਿ Miss Chandigarh ਦਾ ਖਿਤਾਬ ਵੀ ਜਿੱਤ ਚੁੱਕੀ ਸੀ, ਸ਼ਿਕਾਰ ਫਸਾਉਂਦੀ ਸੀ ਫੇਸਬੁੱਕ, ਇੰਸਟਾਗ੍ਰਾਮ ਦੇ ਜ਼ਰੀਏ, ਤੇ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਗੌਰਤਲਬ ਇਹ ਵੀ ਹੈ ਕਿ ਇਸ ਦੇ ਪਤੀ ਨੂੰ ਪਹਿਲਾਂ ਹੀ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ ਤੇ ਹੁਣ ਪੁੱਤ ਤੇ ਮਾਂ ਦੋਵੇਂ ਗ੍ਰਿਫਤਾਰ ਹੋਏ ਨੇ। ਢਾਈ ਤੋਂ ਤਿੰਨ ਕਰੋੜ ਦੀ ਠੱਗੀ ਹੈ। ਦਰਅਸਲ ਇਸ ਔਰਤ ਦੀਆਂ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਦੀ ਕਹਾਣੀ ਹੈ ਮੋਹਾਲੀ ਦੇ ਨਾਲ ਜੁੜੀ ਹੋਈ। ਮੋਹਾਲੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਕਿਉਂਕਿ ਇਸ ਨੇ ਵੱਖ-ਵੱਖ ਲੋਕਾਂ ਦੇ ਨਾਲ ਕੁੱਲ ਤਿੰਨ ਕਰੋੜ ਦੀ ਹੁਣ ਤੱਕ ਠੱਗੀ ਕੀਤੀ ਹੈ ਤੇ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਇਹ ਠੱਗੀ ਦੀ ਗਿਣਤੀ ਅਮਾਉਂਟ।